ਲਓ ਜੀ, ਆਪਾਂ ਕਰਦੇ ਹਾਂ ਸਟਾਰਟ ਇਹਨੂੰ ਹੁਣ। ਵਾਹਿਗੁਰੂ ਵਾਹਿਗੁਰੂ। ਸਿਸਟਮ ਦਿੱਤਾ ਇਹਦੇ ਚ। ਆ ਹੈਗਾ ਆਪਣਾ ਪਹਿਲਾ ਟਰੱਕ। ਹੁਣ ਆਪਣੇ ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ, ਆਪਣੇ ਕੋਲੇ ਦੋ ਟਰੱਕ ਹੋ ਗਏ। ਤੇ ਦੋਸਤੋ, ਆ ਹੈਗਾ ਇਹਦਾ ਮਗਰਲੇ ਜਿਹੜੇ ਟਾਇਰ ਆ ਉਹਦਾ ਸਿਸਟਮ। ਜਦੋਂ ਆਪਾਂ ਆ ਬਟਨ ਦੱਬਦੇ ਆ ਲਾਲ ਆ, ਹੁਣ ਸੱਜੇ ਪਾਸੇ ਹਵਾ ਨਿਕਲ ਗਈ ਇਹਦੀ, ਮਗਰਲੇ ਟਾਇਰ ਚੱਕੇ ਗਏ। ਜਦੋਂ ਆਪਾਂ ਥੱਲੇ ਸਿੱਟਣੇ ਆ, ਖੱਬੇ ਪਾਸੇ ਵਾਲਾ ਦੱਬ ਲੈਣਾ। ਹੋ ਗਈ ਸੱਚੇ ਪਾਤਸ਼ਾਹ ਦੀ, ਦੋ ਟਰੱਕ ਹੋ ਗਏ ਆਪਣੇ ਕੋਲ ਵੱਡੇ। ਸੇਮ ਹੀ ਆ, ਫਰਕ ਬਸ ਇੰਨਾ ਕਿ ਇਹਦੇ ਜਿਹੜੇ ਟਾਇਰ ਆ। ਹਾਂਜੀ ਦੋਸਤੋ, ਤੇ ਵਾਹਿਗੁਰੂ ਨੇ ਸੱਚੇ ਪਾਤਸ਼ਾਹ ਨੇ ਕਿਰਪਾ ਕਰਤੀ ਤੇ ਆਪਣੇ ਕੋਲ ਇੱਕ ਟਰੱਕ ਹੋਰ ਹੋ ਗਿਆ। ਤੇ ਦਿਖਾਉਨੇ ਆ ਤੁਹਾਨੂੰ ਅੰਦਰ ਸਿਸਟਮ। ਆ ਹੈਗਾ ਦੋਸਤੋ ਪਿੱਛੇ ਬੈੱਡ ਬਣਿਆ ਹੋਇਆ ਤੇ ਆਹ ਕੰਟਰੋਲਰ ਆ, ਆ ਹੀਟ ਵਾਲਾ ਵਾ ਤੇ ਬਹੁਤ ਵਧੀਆ ਇਹਨਾਂ ਨੇ ਸਿਸਟਮ ਦਿੱਤਾ ਇਹਦੇ ਚ। ਆ ਹੈਗਾ ਆਪਣਾ ਪਹਿਲਾ ਟਰੱਕ। ਹੁਣ ਆਪਣੇ ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ, ਆਪਣੇ ਕੋਲ ਦੋ ਟਰੱਕ ਹੋ ਗਏ। ਲਓ ਜੀ, ਆਪਾਂ ਕਰਦੇ ਹਾਂ ਸਟਾਰਟ ਇਹਨੂੰ ਹੁਣ। ਵਾਹਿਗੁਰੂ ਵਾਹਿਗੁਰੂ, ਮਿਹਰ ਕਰੀ ਮੇਰੇ ਦਾਤਾ।
위반 시 처벌 대상입니다. 카드를 넣어주세요.
ਲੋ ਜੀ, ਆਪਾਂ ਕਰਦੇ ਹਾਂ ਸਟਾਰਟ ਟਰੱਕ। ਵਾਹਿਗੁਰੂ ਸੱਚੇ ਪਾਤਸ਼ਾਹ ਮਿਹਰ ਕਰੀ ਮੇਰੇ ਦਾਤਾ, ਸ਼ੁਕਰ ਆ ਦਾਤਾ ਤੇਰਾ, ਲੱਖ ਲੱਖ ਸ਼ੁਕਰ।
배송입니다.
ਤੇ ਦੋਸਤੋ, ਆਹ ਹੈਗਾ ਇਹਦਾ ਮਗਰਲੇ ਜਿਹੜੇ ਟਾਇਰ ਆ ਉਹਦਾ ਸਿਸਟਮ। ਜਦੋਂ ਆਪਾਂ ਆਹ ਬਟਨ ਦੱਬਦੇ ਆ ਲਾਲ ਆ, ਹੁਣ ਸੱਜੇ ਪਾਸੇ ਹਵਾ ਨਿਕਲ ਗਈ ਇਹਦੀ, ਮਗਰਲੇ ਟਾਇਰ ਚੱਕੇ ਗਏ। ਜਦੋਂ ਆਪਾਂ ਥੱਲੇ ਸਿੱਟਣੇ ਆ, ਖੱਬੇ ਪਾਸੇ ਵਾਲਾ ਦੱਬ ਲੈਣਾ, ਹੁਣ ਟਾਇਰ ਥੱਲੇ ਲੱਗ ਗਏ। ਯਾਨੀ ਕਿ ਜਿਹੜਾ ਪਹਿਲਾ ਟਰੱਕ ਆ ਉਹਦੇ ਨਾਲੋਂ ਇਹ ਵੱਡਾ ਵਾ। ਤੇ ਆ ਮਗਰ ਬੈੱਡ ਵਗੈਰਾ ਲੱਗਿਆ ਹੋਇਆ। ਬਾਕੀ ਤੁਹਾਨੂੰ ਹੋਰ ਦਿਖਾਉਣੇ ਆ। ਲਓ ਜੀ ਦੋਸਤੋ, ਵਾਹਿਗੁਰੂ ਦੀ ਕਿਰਪਾ ਹੋ ਗਈ ਸੱਚੇ ਪਾਤਸ਼ਾਹ ਦੀ, ਦੋ ਟਰੱਕ ਹੋ ਗਏ ਆਪਣੇ ਕੋਲ ਵੱਡੇ। ਸੇਮ ਹੀ ਆ, ਫਰਕ ਬਸ ਇੰਨਾ ਕਿ ਇਹਦੇ ਜਿਹੜੇ ਟਾਇਰ ਆ ਉਹ ਮਗਰ ਚਾਰ ਟਾਇਰ ਹੋਰ ਲੱਗੇ ਹੋਏ ਆ। ਦੋ ਆ ਵਾ, ਚਾਰ ਤੇ ਦੋ ਛੇ, ਤੇ ਛੇ ਤੇ ਛੇ ਬਾਰਾਂ ਟਾਇਰ ਮਗਰ। ਤੇ ਇਹਦੇ ਜਿਹੜੇ ਹੈਗੇ ਆ, ਇਹਦੇ ਦਸ ਟਾਇਰ ਆ, ਇਹ ਦਸ ਟਾਇਰ ਆ। ਇਹਦਾ ਸਾਈਜ਼ ਦਾ ਵੀ ਫਰਕ ਆ, ਇਹ ਦੋ ਸੌ ਪੰਤਾਲੀ ਟਾਇਰ ਆ, ਆਹ ਹੈਗਾ ਦੋ ਸੌ ਪਝੱਤਰ। ਇਹ ਟਾਇਰ ਵੱਡੇ ਆ। ਲਓ ਜੀ ਦੋਸਤੋ, ਹੋ ਗਈ ਬਾਬੇ ਨਾਨਕ ਦੀ ਕਿਰਪਾ। ਸੱਚੇ ਪਾਤਸ਼ਾਹ ਆਪਣੇ ਯਾਰਾਂ ਮਿੱਤਰਾਂ ਨੂੰ ਵੀ ਤਰੱਕੀਆਂ ਬਖਸ਼ੇ ਸੱਚੇ ਪਾਤਸ਼ਾਹ, ਇਹੋ ਜਿਹੇ ਮੌਕੇ ਦੇ ਕਿ ਆਪਦੇ ਬਿਜ਼ਨਸ ਕੰਮਾਂ ਕਾਰਾਂ ਦੇ ਵਿੱਚ ਕਾਮਯਾਬ ਹੋਣ ਸਾਰੇ। ਵਾਹਿਗੁਰੂ ਅੱਗੇ ਇਹੀ ਅਰਦਾਸ ਆ। ਸੋ ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖੇ ਸੱਚੇ ਪਾਤਸ਼ਾਹ। ਓਕੇ ਜੀ।